ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਸਬ ਤਹਿਸੀਲ BANGA ਦੇ ਪਿੰਡ ਹੱਪੋਵਾਲ ਤੋਂ ਇੱਕ ਬਹੁਤ ਹੀ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਸਰਪੰਚ ਗੁਰਿੰਦਰ ਸਿੰਘ ਨੂੰ ਗੋਲੀਆਂ ਦੇ ਨਾਲ ਜ਼ਖਮੀ ਕਰ ਦਿੱਤਾ ਗਿਆ ਹੈ। ਉੱਥੇ ਹੀ ਇਹ ਵੀ ਸੋਚਣ ਵਾਲੀ ਗੱਲ ਹੈ ਕਿ ਜੇਕਰ ਇੱਕ ਪਿੰਡ ਦਾ ਮੋਹਤਵਰ ਵਿਅਕਤੀ ਹੀ ਆਪਣੇ ਇਲਾਕੇ ਵਿੱਚ ਸੁਰੱਖਿਅਤ ਨਹੀਂ ਹੈ, ਤਾਂ ਤੁਸੀਂ ਆਪ ਸੋਚੋ ਕਿ ਪੰਜਾਬ ਦੇ ਹਾਲਾਤ ਕਿੱਧਰ ਨੂੰ ਜਾ ਰਹੇ ਹਨ। ਆਓ ਦੇਖੀਏ ਇਸ ਬਾਰੇ ਕੀ ਕਹਿਣਾ ਹੈ ਡੀਐਸਪੀ BANGA ਦਾ ਤੇ ਨਾਲ ਹੀ ਪਿੰਡ ਦੇ ਲੋਕ ਕੀ ਕਹਿ ਰਹੇ ਹਨ। ਤੁਸੀਂ ਵੀ ਦੇਖੋ ਇਹ ਦੁਖਦਾਇਕ ਵੀਡੀਓ ਜੋ ਅਸੀਂ ਆਪ ਜੀ ਨਾਲ ਸਾਂਝੀ ਕਰ ਰਹੇ ਹਾਂ।
तो अभी बता रहे हैं कि अभी गोली चली है कोई?
ਇੱਥੇ ਖੜਾ ਸੀਗਾ ਮੁੰਡਾ ਗੁਰਿੰਦਰ।
जी।
ਇੱਧਰ ਸੇ ਦੋ ਮੁੰਡੇ, ਇੱਕ ਆਇਆ, ਗੋਲੀ ਚਲਾਉਣ ਲੱਗ ਪਿਆ ਇੱਥੋਂ।
अच्छा जी।
ਇੱਥੋਂ ਗੋਲੀ ਚਲਾਉਣ ਲੱਗ ਪਿਆ, ਤਿੰਨ ਫੇੜੇ ਚਲਾਈ ਤੇ ਇੱਥੇ ਤੱਕ, ਉੱਥੋਂ ਤਿੰਨ ਫੇੜੇ ਇੱਥੇ ਤੇ ਚਲਾਈ ਸੀ। ਫਿਰ ਇੱਥੇ ਜਾ ਕੇ ਉਹ ਜਾ ਕੇ ਇੱਥੇ ਡਿੱਗਿਆ ਇੱਥੇ ਚੂਨੇ 'ਚ।
अच्छा जी।
ਇੱਕ ਘੰਟਾ ਹੋ ਗਿਆ ਜੀ ਬਸ।
हम्म।
ਉਹ ਫਿਰ ਉਹ ਭੱਜ ਕੇ ਤਿੰਨ ਫੇੜੇ ਚਲਾ ਕੇ।
अच्छा जी।
ਗੋਲੀਆਂ।
ठीक है, ठीक है जी। वो इधर से आए थे, इधर से आए थे वो?
ਇੱਧਰ ਦਾ ਆ ਰਹੇ ਜੜਿਆਰੇ ਤਰਫ ਸੇ।
अच्छा जी।
ਜੜਿਆਰੇ ਤਰਫ ਆਕੇ ਇੱਕ ਮੁੰਡਾ ਉਤਰਿਆ, ਉੱਥੋਂ ਚਲਾਉਣ ਲੱਗ ਪਿਆ ਗੋਲੀ ਖੱਟ ਖੱਟ, ਤੇ ਇੱਕ ਮੁੰਡਾ ਮੋਟਰਸਾਈਕਲ 'ਤੇ ਬੈਠਾ ਸੀਗਾ।
जी। जी जी।
ਹਾਂਜੀ।
तो और उन्होंने कुछ किया फिर? उन्होंने जो भी फायरिंग की उन्होंने फिर?
नहीं, वो तो भज गए, तीन फेड़े चलाई।
नहीं नहीं, बाद में उन्होंने कुछ किया फिर उन्होंने?
उन्हीं फिर उन्हीं जब डिग गए तो परे परे गोली तीन चलाई थी।
अच्छा जी।
हाँ, लंबे पे दी।
अच्छा, अपने गोली चलाई उन्होंने फिर?
हाँ, बाद में चले गए।
अच्छा जी।
तीन तीन बजे को रहा सलाह, तीन फेड़े चलाई थी बाद च।
ठीक है, ठीक है।
बगैर देखे तो पे पे ते यहाँ से भाग जाए।
जी जी जी, समझ गया आपकी बात में, हाँ।
हाँ जी।
तो अभी उन्होंने कुछ किया फिर? अभी कहाँ पर लेके गए उनको?
ਹੁਣ ਹਸਪਤਾਲ ਲੈ ਗਏ हैं, ਘੰਟਾ ਹੋ ਗਿਆ ਉਹਨੂੰ ਲੈ ਗਏ।
अच्छा जी।
ਹਾਂ, ਡਾਕਟਰ ਕੋਲ।
जी जी।
ਗੋਲੀ ਲੱਗ ਗਈ ਢਿੱਡ में है ਇੱਕ ਨੀਚੇ। ਹੁਣ ਦੇਖੋ ਵਾਹਿਗੁਰੂ ਠੀਕ ਹੋ ਜਾਏ ਬਾਬਾ ਜੀ तो कहते।
जी जी। अच्छा जी।
ਮੈਂ ਕਹਾ तो ਉਦਾਂ ਹੀ ਡਿੱਗ ਪਿਆ ਹੋਣਾ ਲੰਬਾ ਹੀ ਕਿ ਜਾਣ ਕੇ ਬੰਦਾ ਗੋਲੀ ਡਿੱਗੇ ਤੇ ਨਹੀਂ ਲੱਗੀ ਹੈ।
जी जी। हाँ जी, हाँ जी।
ਜਬ ਮੈਂ ਕਹਾ ਭਾਜੀ ਉਠੋ, तो ਡਿੱਗ ਪਿਆ, ਕਹਿੰਦਾ ਮੇਰੇ ਗੋਲੀ ਲੱਗ ਗਈ। ਤਬ ਫਿਰ ਮੈਂ ਜੋ ਚੱਕਣਾ ਹੁੰਦਾ ਭਾਰਾ ਬਹੁਤ ਹੈਗਾ, ਚਾਰ ਬੰਦੇ ਮਸੀਂ ਚੱਕ ਕੇ ਗੱਡੀ 'ਚ ਪਾਏ ਨੇ।
जी। गोली लगी कहाँ पर गोली उनकी?
ਗੋਲੀ ਇੱਥੇ ਢਿੱਡ 'ਚ ਲੱਗੀ ਹੈਗੀ, ਕੁੱਖ 'ਚੋਂ।
अच्छा जी। जी जी।
ਹਾਂ।
ठीक है जी।
ਹੁਣ ਤਾਂ ਮਸੀਂ ਚੱਕ ਕੇ ਪਾਏ ਨੇ ਕੋਈ।
ਅੱਜ ਕਰੀਬ ਵਕਤ 2 ਕੁ ਵਜੇ ਨਾਲ ਇੱਕ ਇਤਲਾਹ ਮਿਲੀ ਟੈਲੀਫੋਨ ਤੇ, ਜਿਸ ਵਿੱਚ ਗੁਰਿੰਦਰ ਸਿੰਘ ਸਰਪੰਚ ਹੱਪੋਵਾਲ, ਉਹ ਆਪਣੇ ਦੱਸਦਾ ਖੇਤਾਂ 'ਚ ਕੰਮ ਕਰ ਰਿਹਾ ਸੀ ਲੇਬਰ ਦੇ ਨਾਲ, ਤੇ ਉਸੇ ਦੌਰਾਨ ਇੱਕ ਦੋ ਅਣਪਛਾਤੇ ਵਿਅਕਤੀ ਜਿਹੜੇ ਉਹਦੇ ਖੇਤਾਂ ਵੱਲ ਆਏ ਤੇ ਉਹਨਾਂ ਨੇ ਉੱਤੇ ਫਾਇਰਿੰਗ ਕਰਤੀ। ਫਾਇਰਿੰਗ ਦੌਰਾਨ ਉਹਦੀ ਇੱਕ ਜਿਹੜਾ ਫਾਇਰ ਜਿਹੜਾ ਉਹਦੀ ਵੱਖੀ 'ਚ ਲੱਗਾ ਹੋਇਆ ਤੇ ਉਸ ਦੇ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਉਹਨੇ ਵੀ ਉਹਨਾਂ ਵਿਅਕਤੀਆਂ ਦੇ ਫਾਇਰ ਕੀਤੇ ਹੈ ਤੇ ਉਸ ਦੌਰਾਨ ਉਹਦੇ ਉਹ ਜਿਹੜੇ ਮੌਕੇ ਤੋਂ ਜਿਹੜੇ ਦੋਸ਼ੀ ਜਿਹੜੇ ਭੱਜ ਗਏ ਆ ਮੋਟਰਸਾਈਕਲ ਤੇ। ਉਹਨਾਂ ਦੇ ਬਾਅਦ ਜਿਹੜਾ ਉਹਨਾਂ ਦੇ ਨਾਲ ਦੇ ਜਿਹੜੇ ਸਾਥੀ ਸੀ, ਉਹਨਾਂ ਨੇ ਇਹਨੂੰ ਹਸਪੀਟਲ ਦਾਖਲ ਕਰਾਇਆ, ਜਿਹੜਾ ਹਸਪੀਟਲ ਦੌਰਾਨ ਇਹ ਇਲਾਜ ਜਿਹੜਾ ਉਹ ਇਸ ਟਾਈਮ ਠੀਕ ਆ, ਜਾਨ ਖਤਰੇ ਤੋਂ ਬਾਹਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਹੈ। ਜਿਹੜੇ ਉਹ ਉਹਦੇ ਬਿਆਨ ਲਿਖ ਕੇ ਜਿਹੜੀ ਬਣਦੀ ਕਾਰਵਾਈ ਜਿਹੜੀ ਆ ਉਹ ਅਮਲ 'ਚ ਲਿਆਂਦੀ ਜਾਏਗੀ ਤੇ ਜਿਹੜੇ ਦੋਸ਼ੀਆਂ ਨੂੰ ਜਿਹੜਾ ਤੁਰੰਤ ਗ੍ਰਿਫਤਾਰ ਕੀਤਾ ਜਾਵੇ।